ਗੁਰਾਇਆ ਦੇ ਮੁਹੱਲਾ ਪੱਤੀ ਨੱਥਾ ਕੀ, ਜੋ ਵਾਰਡ ਨੰਬਰ ਦਸ ਤੇ ਗਿਆਰਾਂ ਦਾ ਸਾਂਝਾ ਪੈਂਦਾ ਹੈ, ਜਿੱਥੇ ਦਰਵਾਜ਼ੇ ਉੱਪਰ ਆਈ ਗ੍ਰਾਂਟ ਨਾਲ ਲੈਂਟਰ ਪਾਉਣ ਦੇ ਕੰਮ ਦੀ ਸ਼ੁਰੂਆਤ ਅਰਦਾਸ ਕਰਨ ਉਪਰੰਤ ਕੀਤੀ ਗਈ। ਇਸ ਮੌਕੇ ਕੌਂਸਲਰ ਬਲਜਿੰਦਰ ਕੌਰ ਹੀਰ ਦੇ ਪਤੀ ਸੰਜੀਵ ਹੀਰ ਨੇ ਦੱਸਿਆ, ਵਾਰਡ ਵਾਸੀਆਂ ਦੀ ਮੁੱਖ ਮੰਗ ਨੂੰ ਦੇਖਦੇ ਹੋਏ ਨਗਰ ਕੌਂਸਲ ਗੁਰਾਇਆ ਵੱਲੋਂ ਪੰਜ ਲੱਖ ਦੀ ਲਾਗਤ ਨਾਲ ਇਸ ਕੰਮ ਦੀ ਸ਼ੁਰੂਆਤ ਕਰਵਾਈ ਗਈ ਹੈ, ਜੋ ਜਲਦ ਹੀ ਕੰਮ ਨੂੰ ਪੂਰਾ ਕਰਕੇ ਲੋਕਾਂ ਦੇ ਦੁੱਖ ਸੁੱਖ ਲਈ ਇਹ ਥਾਂ ਵਰਤਣ ਲਈ ਬਣਾ ਦਿੱਤਾ ਜਾਵੇਗਾ। ਇਸ ਮੌਕੇ ਵਾਰਡ ਵਾਸੀਆਂ ਨੇ ਧੰਨਵਾਦ ਕੀਤਾ।
ਜੋ ਬੜੀ ਖੁਸ਼ੀ ਦਾ ਮਾਹੌਲ ਹੈ ਕਿ ਪੱਤਾ ਪੱਤੀ ਨੱਥਾ, ਜੋ ਕਿ ਪੁਰਾਤਨ ਸਮਿਆਂ ਤੋਂ ਆ ਰਹੀ ਹੈ, ਉਹਦੀ ਸਿੰਗਲ ਸਟੋਰੀ ਸੀ, ਉਹ ਡਬਲ ਸਟੋਰੀ ਤੇ ਲੈਂਟਰ ਪਾਉਣ ਦਾ ਕਾਰਜ ਆਰੰਭ ਕਰਨਾ ਹੈ। ਮੈਂ ਸਾਰੇ ਆਏ ਹੋਏ ਪਤਵੰਤਿਆਂ ਦਾ ਦੁੱਧਾਧਾਰੀ ਕਮੇਟੀ ਵੱਲੋਂ ਤੇ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਆ ਕਿ ਮੁਹੱਲਾ ਪੱਤੀ ਨੱਥਾ ਕੀ, ਰੁੜਕਾ ਰੋਡ, ਵਾਰਡ ਨੰਬਰ ਦਸ ਔਰ ਵਾਰਡ ਨੰਬਰ ਗਿਆਰਾਂ ਜੋ ਨਗਰ ਕੌਂਸਲ ਦੇ ਅਧੀਨ ਆਉਂਦਾ, ਉਸ ਦੇ ਲਈ ਅੱਜ ਜਿਹੜਾ ਇਹ ਦਰਵਾਜ਼ਾ ਪੱਤੀ ਨੱਥਾ ਕੀ ਆ, ਇਸ ਦੇ ਉੱਪਰ ਦੂਜੀ ਮੰਜ਼ਿਲ ਦਾ ਜਿਹੜਾ ਲੈਂਟਰ ਪਾਉਣ ਦਾ ਜਿਹੜਾ ਆਰੰਭਤਾ ਜਿਹੜੀ ਹੈਗੀ ਆ, ਪੰਜ ਲੱਖ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਵਾਰਡ ਨੰਬਰ ਗਿਆਰਾਂ ਤੋਂ ਮੇਰੇ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਕੌਂਸਲਰ, ਉਹਨਾਂ ਵੱਲੋਂ ਜਿਹੜਾ ਹੈਗਾ ਇਹ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਜਿਹੜਾ ਪੰਜ ਲੱਖ ਰੁਪਈਆ ਅ, ਜਿਹੜਾ ਪਾਸ ਹੋਇਆ, ਸਾਡੇ ਵਾਰਡ ਨੰਬਰ ਦਸ ਤੋਂ ਸ਼੍ਰੀ ਜਤਿਨ ਸ਼ਰਮਾ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਸਮੁੱਚੀ ਨਗਰ ਕੌਂਸਲ ਦੀ ਟੀਮ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਅੱਜ ਇੱਥੇ ਆਰੰਭਤਾ ਕੀਤੀ ਆ, ਕਿਉਂਕਿ ਇਹ ਬਹੁਤ ਲੰਬੇ ਸਮੇਂ ਤੋਂ ਨਗਰ ਨਿਵਾਸੀਆਂ ਦੀ ਮੰਗ ਸੀ ਕਿ ਇਸ ਦਰਵਾਜ਼ੇ ਦੇ ਉੱਪਰ ਜਿਹੜਾ ਹੈਗਾ ਸਾਨੂੰ ਦੁੱਖ ਦੇ ਸੁੱਖ ਦੇ ਵਰਤਣ ਦੇ ਲਈ ਜਿਹੜਾ ਹੈਗਾ ਇਹ ਹਾਲ ਜਿਹੜਾ ਹੈਗਾ ਇਹ ਤਿਆਰ ਕੀਤਾ ਜਾਵੇ ਔਰ ਮਹੱਲਾ ਨਿਵਾਸੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਸੇਵਾ ਜਿਹੜੀ ਆ ਸਾਡੇ ਲੇਖੇ ਇਹ ਲਾਈ ਆ। ਅਸੀਂ ਮਹੱਲਾ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਨੂੰ ਨਗਰ ਕੌਂਸਲ ਦੇ ਵਿੱਚ ਜਿਤਾ ਕੇ ਭੇਜ ਕੇ ਇਹ ਸੇਵਾ ਕਰਨ ਦਾ ਜਿਹੜਾ ਹੈਗਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਜਤਿਨ ਸ਼ਰਮਾ ਜੀ ਅੱਜ ਉਹ ਇੱਥੇ ਹਾਨੀ ਸੀ, ਉਹਨਾਂ ਵੱਲੋਂ, ਉਹਨਾਂ ਦੇ ਵਾਈਫ ਆਏ ਆ ਸਾਡੇ ਭਾਬੀ ਜੀ, ਤੇ ਅਸੀਂ ਆਪਣੇ ਟੀਮ ਵੱਲੋਂ ਜਿਹੜਾ ਹੈਗਾ ਮਹੱਲਾ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਔਰ ਮਹੱਲਾ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵੀ ਉਹਨਾਂ ਦੀ ਸਾਨੂੰ ਹੁਕਮ ਲਾਉਣਗੇ, ਉਹ ਅਸੀਂ ਇੱਕ ਇੱਕ ਕਰਕੇ ਜਿਹੜਾ ਹੈਗਾ ਉਹ ਪੂਰਾ ਕਰਾਂਗੇ। ਅੱਜ ਇਸ ਦਰਵਾਜ਼ੇ ਦੀ ਜਿਹੜੀ ਆਰੰਭਤਾ ਹੋਈ ਆ ਔਰ ਕੁਝ ਦਿਨਾਂ ਤੱਕ ਜਿਹੜਾ ਹੈਗਾ ਇਸ ਦਰਵਾਜ਼ੇ ਦਾ ਜਿਹੜਾ ਹੈਗਾ ਉਦਘਾਟਨ ਸਾਡੇ ਮਾਨਯੋਗ ਨ- ਅ, ਅ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਵਿਧਾਨ ਸਭਾ ਫਿਲੌਰ, ਔਰ ਉਹਨਾਂ ਦੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਹਰਮੇਸ਼ ਲਾਲ ਜੀ ਔਰ ਸਾਡੀ ਸਮੁੱਚੀ ਜਿਹੜੀ ਨਗਰ ਕੌਂਸਲ ਦੀ ਟੀਮ ਆ, ਉਹ ਇਸ ਦਰਵਾਜ਼ੇ ਦਾ ਜਿਹੜਾ ਹੈਗਾ ਉਦਘਾਟਨ ਕਰਨਗੇ। ਮੈਂ ਆਪਣੇ ਵੱਲੋਂ ਫਿਰ ਇੱਕ ਵਾਰੀ ਮਹੱਲਾ ਨਿਵਾਸੀਆਂ ਦਾ ਧੰਨਵਾਦ ਕਰਦਾ ਔਰ ਆਪਾਂ ਇਸ ਦਰਵਾਜ਼ੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਪੈਸੇ ਇੱਥੇ ਲਗਾ ਕੇ ਜਿਹੜਾ ਹੈਗਾ ਇਹਨੂੰ ਹੋਰ ਸੁੰਦਰ ਜਿਹੜਾ ਬਣਾਉਣ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।